ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਹੋ ਗਿਆ ਆਪਣਾ ਸਟਾਰਟ। ਹੁਣ ਆਪਾਂ ਚੱਲੇ ਆਂ ਧਵਾਉਣ ਪਹਿਲਾਂ ਤਾਂ ਟਰੈਕਟਰ ਤੇ ਤਰਪਾਲਾਂ ਤਰਪੂਲਾਂ ਲੈਂਦੀਆਂ ਸੀ ਕੱਲ੍ਹ, ਅੱਜ ਪਾਵਾਂਗੇ ਤਰਪਾਲਾਂ ਵੀ। ਨਾਲੇ ਤੇ ਲਾਈਟਾਂ ਲੂਟਾਂ ਸ਼ਾਇਦ ਵੇਨੇ ਹੁਣ ਲਵਾਉਂਦੇ ਕਿ ਨਹੀਂ, ਉੱਥੇ ਹੀ ਲਵਾ ਲੈਣੀਆਂ ਜਿੱਥੇ ਧਵਾਉਣ ਚੱਲੇ ਆਪਾਂ। ਨਾਲੇ ਇੱਕ ਬੈਟਰੀ ਬਕਸਾ ਹੁੰਦਾ ਇਹਦਾ, ਉੱਥੇ ਟੋਚਕ ਲਵਾਵਾਂਗੇ ਦੋ ਕੁ ਵੈਲਡਿੰਗ ਦੀ। ਉੱਧਰ ਚੇਤਾ ਨਹੀਂ ਰਿਹਾ ਘਰੇ ਵੀ। ਇੱਕ ਬੈਟਰੀ ਹੁਣ ਛੇ ਸੌ ਪਚਵੰਜਾ ਵਾਲੀ ਰੱਖ ਕੇ ਆਏ ਆ ਇਹਦੇ 'ਚ। ਟਰੈਕਟਰ ਆਪਾਂ ਛੱਡ ਆਏ ਧੋਣਾ, ਹੁਣ ਪਾਉਂਦੇ ਆ ਤਰਪਾਲ। ਪਹਿਲਾਂ ਥੱਲੇ ਲਫਾਫਾ ਚਿੱਟਾ ਜਿਹਾ ਪਾ ਕੇ ਉੱਤੇ ਪਾਵਾਂਗੇ ਮੁੜ ਕੇ ਕਾਲੀ ਤਰਪਾਲ। ਹਲੇ ਰੋਗ ਨਹੀਂ ਆਉਂਦਾ ਕਿੱਧਰ ਨੂੰ ਕਰਨਾ।
ਹੋਰ ਕਿੱਦਾਂ, ਠੀਕ ਆ?
ਕੀ ਹਾਲ ਵੀਰ ਜੀ?
ਜਰਮਨ ਬਚਾ ਲਿਓ, ਬਾਕੀ ਸਭ ਠੀਕ ਆ। ਵਲੌਗ 'ਚ ਜਰਮਨ ਤੇ ਕੁੱਟਦਾ ਭਾਈ। ਜੋ ਮੈਂ ਚਾਬੀ ਆਪਾਂ ਨੇ ਚੁੱਕ ਤੇ ਜਰਮਨ ਤੇ ਮਾਰਨੀ ਪੈਸਾ।
ਕੀ ਮੋਲ ਚਾਲ ਆ?
ਜਰਮਨ ਦੇ ਪਏ ਨਹੀਂ ਮੇਰੇ ਹਿਸਾਬ ਉਹ।
ਜਰਮਨ ਨੂੰ ਚਾਬੀ ਆਪਾਂ ਨੇ ਲੁਕੋ ਕੇ ਰੱਖ ਆਪਦੇ।
ਵਾਹ ਵਾਹ, ਖਲੋ ਜਾ, ਖਲੋ ਜਾ, ਖਲੋ ਜਾ। ਖਿੱਚ ਇਧਰ ਨੂੰ। ਆ ਬਸ, ਖਲੋ ਜਾ ਬਸ।
ਵੀ ਜੁਬਨਾ ਜੁਬਨਾ ਅੰਦਰ ਦੇ ਖੁੱਲੀ
ਲੱਗੇ ਮੁੰਡੇ ਦੂਰੋਂ ਦੂਰ ਫੇ ਟੋਟੇ ਪਾਏ ਤਰਪਾਲਾਂ ਦੇ।
ਠੀਕ ਹੈ, ਰਹਿਣ ਲੋੜ ਨਹੀਂ।
ਟਰਾਲਾ ਜਾਰਾ ਲੰਮਾ ਵਾ ਤੇ ਤੱਪੜ ਸਾਨੂੰ ਮਿਲਿਆ ਨਹੀਂ ਇੰਨਾ ਚੌੜਾ। ਹੁਣ ਡਬਲ ਟੇਪ ਨਾਲ ਜੋੜਨ ਦਾ ਹੈ ਉੱਥੇ ਉੱਥੇ, ਕਿਉਂਕਿ ਉੱਤੇ ਤਰਪਾਲ ਪਾਇਆ ਬਾਅਦ ਚੋਂ ਜਿਹੜਾ ਪਾਸੇ ਨਾ ਹਟੇ। ਸਰਤਾਜ ਹੁਣੀ ਪਹੁੰਚੇ ਆ। ਸਰਤਾਜ
ਜਾ ਕਾਲਿਆ, ਲਿਆਓ ਟੋਟਾ ਚੁੱਕ ਕੇ ਘਰੋਂ।
ਇੱਧਰ ਨਵੀਂ ਮਸ਼ੀਨ ਵਾਲੀ ਗੋਟੀਆਂ ਵਾਲੀ ਕਿੱਟ ਵੀ ਖੋਲ ਲਈ ਮੁੰਡਿਆਂ ਨੇ। ਤੇ ਨਾਲ ਹੀ ਖੜਨੀ ਜੋਬਨ,
ਓਕੇ ਵਾਲੇ
ਇਹ ਨਾਲ ਹੀ ਜਾਊਗੀ। ਉਧਰ ਟਰੈਕਟਰ ਵੀ ਆਪਾਂ ਧੋਣਾ ਤੇ ਜਾਂਦਾ, ਫਿਰ ਲਵਾਵਾਂਗੇ ਲਾਈਟਾਂ।
ਟਰੈਕਟਰ ਵੈਲਡਿੰਗ ਮੋਡੀਫਿਕੇਸ਼ਨ ਆ ਕੇ ਟੇਪਾਂ ਦਾ ਯੂਜ਼ ਵੀ ਕਰ ਰਹੇ ਆ।
ਆਹ ਹਲ ਚੰਗਾ ਨਾ ਵਾਲਾ ਉਹ ਸਹੀ ਰਿਹਾ ਡਬਲ ਟੇਪ ਵਾਲਾ।
ਨਵੀਆਂ ਨਵੀਆਂ ਦਿਮਾਗੀ ਬੰਦੇ ਆਪਾਂ।
ਜੋਬਨ ਵੀਰੇ ਗੁੱਟ ਵਿਖਾਈ, ਇਹਦੇ ਸਾਡੇ ਬੰਦੇ ਦਾ ਗੁੱਟ ਸੁੱਜ ਗਿਆ ਗੱਲ ਦਾ।
ਸੱਟ ਲੱਗ ਚੁੱਕੀ ਆ।
ਤੇ ਦੂਜਾ ਟਰਾਲਾ ਵੀ ਖਲੋਤਾ।
ਕੀ ਕਰੀਏ ਹੁਣ, ਮਾਰੀ ਦੇ ਨੂੰ ਟਰੈਕਟਰ ਲਾਉ ਚਲਾਉਣਾ ਪੈਣਾ ਸੱਟ ਲੱਗੀ ਤੋਂ।
ਨਹੀਂ ਕੋਈ ਨਹੀਂ ਵੀਰ, ਕੋਈ ਚੱਕਰ ਨਹੀਂ, ਟਰੈਕਟਰ ਹੀ ਚਲਾ ਲਾਂਗੇ।
ਚਲਾਉਣਾ ਪੈਣਾ ਮੈਨੂੰ ਮਾਰੀ।
ਟਰੈਕਟਰ ਦੀ ਨਾ ਟੈਨਸ਼ਨ ਲੈ ਤੂੰ ਹਨਾ ਅਰਸ਼, ਟਰੈਕਟਰ ਹੀ ਚਲਾ ਲਾਂਗੇ, ਵਾਰੀ ਵਾਰੀ ਚਲਾ ਲਾਂਗੇ। ਚੱਲ ਹਾਂ ਤੇਰਾ ਬੰਦਾ ਫੱਟਰ ਹੋ ਗਿਆ ਪਰ ਉਹ ਆਂਦਾ ਮੈਂ ਨਹੀਂ ਚਲਾਉਣ ਦੇਣਾ।
ਕਰਦੇ ਯਾਰ। ਆ ਸਾਡੇ ਗੋਟੀਆਂ ਪਾਉਣ ਨੂੰ ਕਾਫੀ ਰਹਿ ਗਏ।
ਓਏ ਇੱਕ ਮਿੰਟ
ਇੱਕ ਤਰਪਾਲ ਪੈ ਗਈ ਆ ਚਿੱਟੀ।
ਹੂੰ।
ਇਧਰ ਅਰਸ਼ ਹੋਣੀ ਵੀ ਫੋਨ ਚਲਾਉਂਦਾ ਹੈ ਹੁਣ।
ਇੱਕ ਬੈਰਿੰਗ ਪਾਉਣਾ ਮੁੜ ਕੇ ਕਮੂੰਗਾ।
ਰੰਗ ਨਾ ਲਾ ਦਈਏ।
ਬੈਰਿੰਗ ਕਿਹੜਾ ਪਾਉਣਾ ਕੰਮ ਟਰਾਲੇ ਨੂੰ?
ਇਧਰ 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 ਕਰ ਬੜਾ ਮੇਨ ਬਾਈ ਵਾਰ ਵੇ
ਇੱਧਰ ਦੇਖੋ ਰੋੜੇ ਦਾ ਕੱਟਣ ਦੇ।
ਨਾ ਤਾਂ ਇਹ ਸੱਚਾ ਹੀ ਪਿਆ ਦਾ।
ਵਾ ਚਿੱਟੀ ਤਰਪਾਲ ਪੈ ਗਈ, ਹੁਣ ਪਾ ਕੇ ਤੱਪੜ ਤੇ ਉੱਤੇ ਪਾ ਦੇਣੀ ਕਾਲੀ ਤਰਪਾਲ।
ਤੇਰੀ ਵੀਡੀਓ ਸਮਾਂ ਵਾਇਰਲ ਹੋਣੀ ਆ। ਓਏ ਤੂੰ ਓਨਲੀ ਫੈਨਸ ਤੇ ਪਾਉਣੀ ਕੱਲੇ।
ਓ ਹੋ ਹੋ ਹੋ, ਨੋ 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 ਨੋ।
ਲਿਆਓ ਯਾਰ ਤਾਂ।
ਹਾਂਜੀ, ਤੇ ਆਪਾਂ ਪਾਤੀ ਕਾਲੀ ਤਰਪਾਲ ਵੀ। ਸੈੱਟ ਸੁੱਟ ਕਰਨ ਵਾਲੀ ਹਾਲੇ ਲੰਮੀ ਜ਼ਿਆਦੀ ਆ ਗਈ ਹੁਣ। ਦੇਖੋ ਪਿੱਛੇ ਕਿੱਦਾਂ ਤਾਂ ਜੇ ਕੱਟਾਂਗੇ ਤੇ ਜਾਂ ਲਪੇਟਾਂਗੇ ਹੁਣ। ਕਿੱਦਾਂ ਓਕੇ ਆ? ਜਿਆਦੀ ਤਗੜੀ ਆ ਨਾ। ਇੱਧਰ ਨੂੰ ਖਿੱਚ ਲੋ ਹੋਰ।
ਅਸੀਂ ਨਾ ਵੀਡੀਓ ਵੇਖ ਕੇ ਸੰਗ ਜਾਂਦੇ ਆ।
ਵੀਡੀਓ ਵੇਖ ਕੇ ਸੰਗ ਜਾਣ, ਉਦਾਂ ਤਾਂ ਨਹੀਂ ਸੰਗਦਾ ਹਨਾ।
ਕੈਮਰਾ ਵੇਖ ਕੇ।
ਯਾਰ ਮੈਨੂੰ ਤਾਂ ਕੱਟਣੀ ਪੈਣੀ ਹੈ।
ਤਰਪਾਲ ਬੜੀ ਗੱਲ ਬਣੀ ਹੈ ਨਾ।
ਨਾਲੇ ਮੈਨੂੰ ਕਿਹਾ ਵੀ। ਹਾਂਜੀ ਵੀਰੇ,
ਓਏ ਆਪਾਂ ਨੂੰ ਦੇ ਹੀ ਜਾਲੀ ਦਿੱਤੀ ਉਹਨੇ ਤਾਂ। ਓਏ ਐਵੇਂ ਕਰੋ ਤਰਪਾਲ ਜਰਾ।
ਤੂੰ ਆਪੇ ਰੱਖਿਆ ਪੈਂਤੀ ਫੁੱਟ।
ਤੇ ਪੈਂਤੀ ਨਹੀਂ ਇਹ ਪੰਜਾਹ ਹੋਈ ਵੇ ਨਹੀਂ। ਉਹਨੇ ਤੋੜ ਕੇ ਦਿੱਤੀ ਆ। ਦਿੱਤੀ ਖਿੱਚੋ ਪਛਾਣ। ਗੋਪੀ ਫੇਰ ਕਿਹੜੀ ਟੈਨਸ਼ਨ 'ਚ ਪੈ ਗਿਆ? ਖਿੱਚਦਾ ਨਹਾਉਣ ਦੀ। ਨਹਾਉਣ ਦੀ। ਹੁਣ ਜਾ ਕੇ ਨਹਾਉਣਾ ਪੈਣਾ। ਜਰਮਨ ਨੂੰ ਲਾਉਣਾ ਫੋਨ।
ਓਕੇ।
ਇਹ ਬਣ ਗਿਆ ਨਾ।
ਹਾਂਜੀ, ਟਰੈਕਟਰ ਵੀ ਗਿਆ ਵਾ ਆਪਣਾ ਧੋਪ ਆ, ਪਾਲਚ ਪੂਲਚ ਮਾਰਾਂਗੇ ਉਹਨੇ ਉਦਣ ਜਿੱਦਣ ਜਾਣਾ ਹੋਇਆ। ਪਿੱਛੇ ਕੱਪੜਾ ਰਹਿੰਦਾ ਛਤਰੀ ਤੇ, ਉਹ ਮਾਰਨ ਦਿਆ ਵੀਰ। ਹਾਂਜੀ, ਹੁਣ ਆਪਾਂ ਲਵਾਉਣ ਲੱਗ ਪਏ ਲਾਈਟਾਂ। ਟਰੈਕਟਰ ਲਿਆਂਦਾ ਸੀ ਧਵਾ, ਹੁਣ ਲਾਈਟਾਂ ਲਵਾਉਣ ਲੱਗ ਪਏ ਆ। ਇੱਕ ਤਾਰਾ ਲਵਾਵਾਂਗੇ ਥੱਲੇ, ਬਾਕੀ ਵੇਖਦੇ ਆ ਜਿੱਦਾਂ ਬਣਿਆ।
ਆਹ ਫੜੀ ਫੜੀ, ਆਹ ਚਾਬੀ ਡੇਗੀ।
ਤੇਰੇ ਹੱਥ ਹੀ ਨਹੀਂ ਖਲੋਂਦੇ ਲੈ।
ਕਾਹਦੇ ਲਈ ਫਿਰ ਖਲੋਂਦਾ?
ਇੱਕ ਆਹ ਲਾਈਟ ਲਵਾਵਾਂਗੇ ਸ਼ਾਇਦ, ਜੇ ਜਗ੍ਹਾ ਲੱਭ ਗਈ ਤੇ। ਵੀਰੇ ਕਿੱਥੇ ਲਾਈਏ ਲਾਈਟ? ਇਹ ਬੰਦੇ ਸੰਗ ਹੀ ਜਾਂਦੇ ਆ।
ਲਾ ਦੇਣਾ ਆਪਾਂ ਵੀਰ ਜੀ, ਮੋਡੀਫਿਕੇਸ਼ਨ ਪੂਰੀ ਫੁੱਲ ਕਰਨੀ ਆ ਆਪਾਂ ਟਰੈਕਟਰ ਦੀ। ਬਾਕੀ ਅਸੀਂ ਸਰਹੰਦ ਵਾਲੇ ਮੇਲੇ ਤੇ ਹਾਲੇ ਘੱਟ ਕਰਨੀ ਆ, ਆਨੰਦਪੁਰ ਵਾਲੇ ਮੇਲੇ ਤੇ ਜ਼ਿਆਦਾ ਕਰਾਂਗੇ।
ਠੀਕ ਹੈ ਜੀ, ਇਹ ਸਭਾ ਵਾ।
ਹਾਂਜੀ ਹਾਂਜੀ। ਸਾਹਿਬ ਬੰਗਲੇ ਸਾਹਿਬ, ਅਨੰਦਪੁਰ ਸਾਹਿਬ। ਹਾਂਜੀ,
ਇਹ ਟਾਇਰ ਯਾਰ ਘਸ ਗਏ, ਟਾਇਰ ਵੀ ਪਾਉਣ ਵਾਲੇ ਆ।
ਅਨੰਦਪੁਰ ਸਾਹਿਬ।
ਹਾਂਜੀ, ਲਾਈਟਾਂ ਗਈਆਂ ਲੱਗ ਹੁਣ ਟਰੈਕਟਰ ਤੇ, ਬਾਅਦ ਚੋਂ ਕਰਾਉਂਦੇ ਤੁਹਾਨੂੰ ਲੁੱਕ ਚੈੱਕ। ਥੋੜੀਆਂ ਹੀ ਲਾਈਆਂ ਲਾਈਟਾਂ, ਬਹੁਤੀਆਂ ਨਹੀਂ। ਦੋ ਕੁ ਇੱਥੇ, ਇੱਕ ਥੱਲੇ ਤਾਰਾ ਜਿਹਾ ਲਾਤਾ ਤੇ ਇੱਕ ਇੱਥੇ ਆ। ਇਹਨਾਂ ਦੇ
ਕੋਈ ਨਹੀਂ ਚੱਲੇ, ਕੋਈ ਗੱਲ ਨਹੀਂ।
ਵਲੌਗ।